ਮੇਰੇ ਕੋਲੇ ਵੀ ਇੱਕ ਸਿਰਹਾਣਾ ਪਿਆ ਸੀਗਾ ਜੀ। ਮੈਨੂੰ ਚਿੜੀਆਂ ਬਹੁਤ ਚੰਗੀਆਂ ਲੱਗਦੀਆਂ। ਮੇਰੇ ਸਾਰੇ ਸਿਰਹਾਣੇ ਤੇ ਅਸੀਂ ਤਾਂ ਉਦੋਂ ਬਹੁਤ ਇੱਕ ਬਰੀਕ ਸਪੈਸ਼ਲ ਦੁਕਾਨ ਹੁੰਦੀ ਸੀ, ਉੱਥੋਂ ਇਕੱਲੀ ਬਰੀਕ ਮੈਟੀ ਮਿਲਦੀ ਹੁੰਦੀ ਸੀ। ਉੱਥੋਂ ਜਾ ਕੇ ਬਰੀਕ ਸਪੈਸ਼ਲ ਲਿਆਉਂਦੇ, ਮਹਿੰਗੀ ਵੀ ਮਿਲਦੀ ਅਤੇ ਐਂ ਹੁੰਦਾ ਸੀਗਾ ਵੀ ਵਿਰਲੀ ਜਿਹੀ ਨਾ ਹੋਵੇ, ਨਹੀਂ ਤਾਂ ਵੈਸੇ ਵਿਰਲੀਆਂ ਚਾਦਰਾਂ ਮਿਲਦੀਆਂ ਮੋਰੀਆਂ ਜਿਹੀਆਂ ਵਾਲੀਆਂ। ਆਹ ਦੇਖੋ, ਆਹ ਮੇਰੇ ਸਿਰਹਾਣੇ 'ਤੇ ਫੁੱਲ ਪਏ, ਮੈਂ ਸਾਂਭ ਕੇ ਰੱਖਿਆ ਹੋਇਆ ਕਿਉਂਕਿ ਮੈਨੂੰ ਚੰਗਾ ਲੱਗਦਾ। ਆਹ ਦੇਖੋ ਜੀ, ਆਹ ਵੀ ਆਹ ਚਿੜੀਆਂ, ਪੰਜ ਤਰ੍ਹਾਂ ਦੀਆਂ ਚਿੜੀਆਂ ਜੀ ਮੇਰੇ ਕੋਲ ਇਸ ਟਾਈਮ। ਇੱਕ ਹੁਣ ਇਹਦੇ 'ਤੇ ਇੱਕ ਡਿਜ਼ਾਈਨ ਹੋਰ ਇਹਦਾ ਬਹੁਤ ਹੀ ਪਿਆਰਾ ਜਿਹੜਾ ਇਹਦੇ 'ਤੇ ਆਪਾਂ ਉਹ 'ਤੇ ਕਰ ਸਕਦੇ ਹਾਂ। ਆਹ ਦੇਖੋ ਜੀ, ਜਦੋਂ ਆਪਾਂ ਨੂੰ ਮੈਟੀ ਦਾ ਇਸ ਦਾ ਵੱਲ ਆ ਗਿਆ ਨਾ, ਇੱਕ ਆਹ ਡਿਜ਼ਾਈਨ ਆ ਬਹੁਤ ਹੀ ਪੁਰਾਣਾ ਪੁਰਾਣਾ, ਮਤਲਬ ਸੋਹਣਾ। ਇਸ ਤਰ੍ਹਾਂ ਦਾ ਵੀ ਕੋਈ ਡਿਜ਼ਾਈਨ ਆਪਾਂ ਕੱਢ ਸਕਾਂਗੇ। ਹੁਣ ਮੈਂ ਤੁਹਾਨੂੰ ਇਹ ਦੱਸਦੀ ਹਾਂ ਜੀ, ਚਲੋ ਮੈਨੂੰ ਇੱਕ ਨਵਾਂ ਆਈਡੀਆ ਆ ਗਿਆ ਇਹਦਾ। ਮੈਂ ਥੋੜ੍ਹਾ ਵੈਸੇ ਮੈਂ ਚਲੋ ਮੈਂ ਇਹਨੂੰ ਕੱਟਣਾ ਹੀ ਸੀਗਾ, ਚੌੜਾ ਕਰਨਾ, ਕਿਉਂਕਿ ਸਿਰਹਾਣਾ ਭੀੜਾ ਸੀਗਾ, ਹੁਣ ਕਾਸੇ 'ਤੇ ਚੜ੍ਹਦੇ ਨਹੀਂ ਸੀਗੇ ਇੰਨੇ, ਪੁਰਾਣਾ ਹੋਣ ਕਰਕੇ ਭੀੜਾ ਸੀਗਾ। ਅਤੇ ਮੈਂ ਇਹ 'ਚੋਂ ਥੋੜ੍ਹੀ ਜਿਹੀ ਮੈਟੀ ਕੱਟੀ ਜੋ। ਜੇ ਤੁਹਾਡੇ ਕੋਲ ਜਾਲੀ ਹੈ ਨਹੀਂ ਤਾਂ ਇਸ ਤਰ੍ਹਾਂ ਦੀ ਮੈਟੀ ਕੱਟ ਲਓ, ਪੁਰਾਣੀਆਂ ਚਾਦਰ ਆਪਣੇ ਘਰੇ ਪਈਆਂ ਹੋਣਗੀਆਂ। ਇਹਦਾ ਵੀ ਉਹੀ ਪ੍ਰੋਸੀਜਰ ਹੈ। ਇਹ ਤਾਂ ਕੱਢਣਾ ਹੋਰ ਵੀ ਸੌਖਾ ਹੈ ਤੇ ਨਿਗਾਹ ਹੀ ਨਹੀਂ ਲੱਗਦੀ। ਉਹ ਜਾਲੀ 'ਤੇ ਤਾਂ ਨਿਗਾਹ ਲੱਗਦੀ ਹੈ, ਨਿਗਾਹ ਪਾਟ ਵੀ ਜਾਂਦੀ ਥੋੜ੍ਹੀ ਜਿਹੀ ਕਦੇ। ਇਹਦੇ ਉੱਤੇ ਤਾਂ ਸਿੱਧਾ ਬਸ ਮੋਟਾ ਆਪਣੀ ਜਿਹੜੀ ਪੁਰਾਣੀ, ਜੇ ਤਾਂ ਵਿਰਲੀ ਜਾਲੀ ਪਈ ਹੋਈ ਤਾਂ ਹੋਰ ਵੀ ਸੌਖਾ ਹੋ ਜਾਊਗਾ। ਇਹ ਜਾਲੀ ਤੁਸੀਂ ਮਤਲਬ ਲਓ ਆਪਦੇ ਘਰੋਂ ਪੁਰਾਣੀ ਕੋਈ ਵੀ ਚਾਦਰ, ਚਾਦਰ ਵੀ ਪੱਕਾ ਪਈ ਹੋਊਗੀ ਤੁਹਾਡੀਆਂ ਦਾਦੀਆਂ ਮਾਵਾਂ ਦੀ, ਆਪਣੀਆਂ ਦੀ। ਇਹਦਾ ਵੀ ਉਹੀ ਪ੍ਰੋਸੀਜਰ ਹੈ ਜੀ। ਐਂ ਕਰਕੇ ਇਹਦੇ ਧਾਗੇ ਕੱਢੋ। ਪਹਿਲਾਂ ਇੱਕ ਪਾਸੇ ਧਾਗੇ ਖਿੱਚੀ ਜਾਓ, ਜਦੋਂ ਆਪਣਾ ਕੋਈ ਵੀ ਫੁੱਲ ਪੈ ਗਿਆ ਜਾਂ ਕੋਈ ਆਪਣੀ ਚਿੜੀ ਪੈ ਗਈ, ਐਂ ਕਰਕੇ ਖਿੱਚ ਦਿਓ ਜੀ ਇਹਨਾਂ ਨੂੰ। ਇੱਕ ਸਾਈਡ ਜਦੋਂ ਖਿੱਚੇਗੀ, ਦੂਜੀ ਸਾਈਡ ਤਾਂ ਮਿੰਟੋ ਮਿੰਟ ਹੀ ਨਿਕਲ ਜੂਗੀ। ਜੀ ਤੁਸੀਂ ਇੱਕ ਆਹ ਚੀਜ਼ ਪੁੱਛੀ ਸੀ ਜੀ, ਧਾਗੇ ਕਿਵੇਂ ਕੱਢਣੇ ਆ। ਮੈਂ ਇੱਕ ਪਹਿਲਾਂ ਚਿੜੀ ਪਾ ਕੇ ਰੱਖੀ ਹੋਈ ਹੈ। ਆਹ ਚਿੜੀ ਕੱਢ ਲਈ ਜੀ ਮੈਂ ਆਹ ਵਾਲੀ। ਹੁਣ ਮੈਂ ਤੁਹਾਨੂੰ ਦੱਸਦੀ ਧਾਗੇ ਕਿਵੇਂ ਕੱਢਣੇ ਆ। ਸਭ ਤੋਂ ਪਹਿਲਾਂ ਜਿਹੜਾ ਆਪਾਂ ਸੂਈ ਨਾਲ ਕੱਚਾ ਕਰਿਆ ਸੀ, ਉਹਨੂੰ ਖਿੱਚ ਲਓ। ਆਪਾਂ ਆਪਣੀ ਆਹ ਲਾਹ ਦਿੱਤੀ ਆਹ ਵਾਲੀ ਜੀ। ਧਾਗੇ ਕਿਵੇਂ ਖਿੱਚਣੇ ਆ ਜੀ? ਬਸ ਐਂ ਕਰਕੇ ਐਂ ਖਿੱਚੀ ਚੱਲੋ। ਜਦੋਂ ਥੋੜ੍ਹੇ ਥੋੜ੍ਹੇ ਹੋਰ ਵੱਡੇ ਖਿੱਚੇ ਗਏ ਨਾ, ਫਿਰ ਛੇਤੀ ਖਿੱਚੇ ਜਾਣਗੇ। ਆਹ ਲਓ ਜੀ। ਐਂ ਕਰਕੇ ਸਾਰੇ ਧਾਗੇ ਖਿੱਚ ਦੇਣੇ ਆ ਜੀ।